ਜਿਹੜੀਆਂ ਮਾਵਾਂ ਭੈਣਾਂ ਨੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਪਾਣੀ ਨਾਲ ਹੀ ਸਾਰੇ ਕੰਮ ਕਰਨੇ ਨੇ, ਭਾਂਡੇ, ਕੱਪੜੇ, ਸਾਰਾ ਕੁਝ ਕਰਨਾ। ਅਸੀਂ ਆਪਦੇ ਜਿਹੜੀ ਸਮੱਸਿਆ ਸੀ ਉਹਨਾਂ ਦਾ ਹੱਲ ਕਰਵਾਉਣ ਦੇ ਲਈ ਵੋਟਾਂ, ਇਹਨਾਂ ਨਾਲ ਤਾਂ ਪਹਿਲਾਂ ਵਾਲੀ ਵਧੀਆ ਸੀਗੇ, ਕਮ ਸੇ ਕਮ ਦਫ਼ਤਰਾਂ 'ਚ ਕੰਮ ਤਾਂ ਹੋ ਜਾਂਦੇ ਸੀ। ਹੁਣ ਤਾਂ ਜਿਹੜੇ ਦਫ਼ਤਰ ਨੇ ਉਹ ਵੀ ਫੋਨਾਂ ਤੇ ਚੱਲਦੇ ਨੇ ਇਹਨਾਂ ਦੇ। ਜੇ ਕਿਸੇ ਦਫ਼ਤਰ ਦੇ ਵਿੱਚ ਫੋਨ ਕਿਸੇ ਅਫਸਰ ਨੂੰ ਵਗ ਜੂਗਾ ਤਾਂ ਅਫਸਰ ਸੁਣ ਲੈਣਗੇ, ਨਹੀਂ ਅਫਸਰ ਵੀ ਨਹੀਂ ਸੁਣਦੇ ਹੈਗੇ।
ਜੀਤ ਨਗਰ 'ਚ ਰਹਿੰਦੇ ਹਾਂ ਜੀ। ਪਾਣੀ ਦੇ ਬਣੀ ਬਹੁਤ ਦਿੱਕਤ ਆ ਰਹੀ ਹੈ ਜੀ। ਪਾਣੀ ਬਣੀ ਇੰਨੇ ਪਰੇਸ਼ਾਨ ਹੈ। ਅੱਜ ਵੀ 5 ਦਿਨ ਹੋ ਗਏ, ਜਮਾ ਪਾਣੀ ਦੀ ਬੂੰਦ ਤੱਕ ਨਹੀਂ ਆਈ। ਅੱਜ ਸੇਖੋਂ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਪਾਣੀ ਦਾ ਕੈਂਟਰ ਇੱਥੇ ਮੰਗਵਾ ਕੇ ਦਿੱਤਾ। ਹੁਣ ਅਸੀਂ ਉਹ ਪਾਣੀ ਭਰਾਂਗੇ ਤਾਂ ਆਪਣੇ ਬੱਚਿਆਂ ਨੂੰ ਨਵਾਵਾਂਗੇ ਤੇ ਕੱਪੜੇ ਧੋਵਾਂਗੇ, ਜਾਂ ਪਾਣੀ ਬਣੀ ਪੀਣ ਨੂੰ ਵੀ ਪਾਣੀ ਦੀ ਬੂੰਦ ਤੱਕ ਨਹੀਂ ਹੈਗੀ। ਤੁਹਾਨੂੰ ਪਤਾ ਗਰਮੀ ਦਾ ਮਹੀਨਾ, ਪਾਣੀ ਦੀ ਜ਼ਰੂਰਤ ਹਰ ਚੀਜ਼ ਵਾਸਤੇ ਚਾਹੀਦੀ ਹੈ।
ਅੱਜ 10 ਦਿਨ ਹੋ ਗਏ ਜੀ, ਪਾਣੀ ਨਹੀਂ ਆ ਰਿਹਾ ਜਮੀ। ਇੰਨੀ ਦਿੱਕਤ ਹੈ, ਬੱਚੇ ਸਕੂਲ ਜਾਣੋਂ ਵੀ ਬੈਠੇ ਆ ਘਰੇ। ਜਦੋਂ ਪਾਣੀ ਦੀ ਦਿੱਕਤ ਹੈ, ਬੱਚਿਆਂ ਦੀ ਪੜ੍ਹਾਈ ਤੇ ਪੂਰਾ ਅਸਰ ਪੈ ਰਿਹਾ ਜੀ। ਨਾਲ ਬਹੁਤ ਦਿੱਕਤ ਹੋ ਰਹੀ ਹੈ।
ਕਿ ਤੁਸੀਂ ਕਿਸੇ ਕੋਲ ਜਾ ਕੇ ਕਿਹਾ ਕਿ
ਜਾ ਕੇ ਆਏ ਆ, ਕੋਈ ਨਹੀਂ ਸੁਣਦਾ ਜੀ। ਕਈ ਵਾਰ ਗਏ ਆ, ਮਿਲਦੇ ਵੀ ਨਹੀਂ, ਕਹਿ ਦਿੰਦੇ ਹੈ ਹੀ ਨਹੀਂ ਘਰੇ।
ਕੋਈ ਸੁਣਵਾਈ ਨਹੀਂ ਹੈਗੀ। ਸਭ ਆਉਂਦੇ ਨੇ ਹੱਥ ਜੋੜ ਕੇ ਵੋਟਾਂ ਲੈਣ ਵਾਸਤੇ ਵੀ ਸਾਨੂੰ ਵੋਟ ਪਾਇਓ, ਅਸੀਂ ਤੁਹਾਡੀ ਹੈਲਪ ਕਰਾਂਗੇ। ਮੁੜ ਕੇ ਆ ਕੇ ਕੋਈ ਜਾਤ ਨਹੀਂ ਪੁੱਛਦਾ। ਅਸੀਂ ਤਾਂ ਹੁਣ ਥੱਕ ਗਏ, ਸਾਰਿਆਂ ਨੂੰ ਫਰਿਆਦਾਂ ਕਰਤੀਆਂ ਪਾਣੀ ਦਾ ਹੱਲ ਕਰੋ, ਕੋਈ ਨਹੀਂ ਸਾਡੀ ਸੁਣਦਾ। ਜਿਹਨੂੰ ਵੀ ਕਹਿੰਦੇ ਆ, ਕਹਿੰਦੇ ਅਸੀਂ ਕੀ ਕਰੀਏ। ਬਹੁਤ ਜ਼ਿਆਦਾ ਤੰਗ ਹੋ ਰਹੇ ਆ। ਬੱਚੇ ਦੇਖੋ ਕਿੰਨੇ ਤੁਹਾਡੇ ਸਾਹਮਣੇ ਛੋਟੇ ਛੋਟੇ ਬੱਚੇ ਕਿੰਨੇ ਪਰੇਸ਼ਾਨ ਹੋ ਰਹੇ ਨੇ।
ਤੋ ਜਿਹੜੀ ਨਾਨ ਡਿਲੀਵਰੀ ਹੈ ਨਾ ਜਿਹੜੀ, ਇਹ ਇੱਕ ਮਾਮੂਲੀ, ਅੱਜ ਮੈਂ ਸੰਗਰੂਰ ਬਾਰੇ ਦੇਖ ਰਿਹਾ, ਇੱਥੇ ਬੇਸਿਕ ਸਹੂਲਤਾਂ ਦੀ ਇਕੱਲੀ, ਇਹ ਤਾਂ ਚਲੋ ਤੁਹਾਡੇ ਸਾਹਮਣੇ ਸਭ ਤੋਂ ਗਿਰੀ ਹੋਈ ਗੱਲ ਹੈ। ਅਦਰਵਾਈਜ਼ ਸਫਾਈ ਦਾ ਮਾੜਾ ਹਾਲ ਹੈ, ਸੜਕਾਂ ਤੇ ਟ੍ਰੈਫਿਕ ਦਾ ਮਾੜਾ ਹਾਲ ਹੈ। ਹੱਡਾਂ ਰੋੜੀ ਸ਼ਹਿਰ ਦੇ ਵਿਚਾਲੇ ਬਣਾ ਛੱਡੀ ਹੈ। ਜਿਹੜੀਆਂ ਉਹ ਪ੍ਰੋਫੈਸਰ ਕਲੋਨੀ, ਸ਼ਿਵਮ ਕਲੋਨੀ ਹੈ, ਉੱਥੇ ਲੋਕ ਦੁਖੀ ਹੋਏ ਵੇ ਆ, ਉਹਨੇ ਕਿਰਾਏ ਤੇ ਕੋਠੀ ਲਈ ਹੈ ਤੇ ਸਾਰੇ ਕੰਮ ਛੁਡਵਾ ਕੇ ਉਹ ਸੜਕ ਬਣਨੀ ਸ਼ੁਰੂ ਹੋਈ ਵੀ ਹੈ। ਤੋ ਇਸ ਤਰ੍ਹਾਂ ਦੀ ਗੱਲਾਂ ਲੋਕਾਂ ਨੂੰ ਦਿਖਾਈ ਦਿੰਦੀਆਂ।
ਜਿਹੜੀਆਂ ਮਾਵਾਂ ਭੈਣਾਂ ਨੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਪਾਣੀ ਨਾਲ ਹੀ ਸਾਰੇ ਕੰਮ ਕਰਨੇ ਨੇ, ਭਾਂਡੇ, ਕੱਪੜੇ, ਸਾਰਾ ਕੁਝ ਕਰਨਾ। ਅਸੀਂ ਆਪਦੇ ਜਿਹੜੀ ਸਮੱਸਿਆ ਸੀ ਉਹਨਾਂ ਦਾ ਹੱਲ ਕਰਵਾਉਣ ਦੇ ਲਈ ਵੋਟਾਂ, ਇਹਨਾਂ ਨਾਲ ਤਾਂ ਪਹਿਲਾਂ ਵਾਲੀ ਵਧੀਆ ਸੀਗੇ, ਕਮ ਸੇ ਕਮ ਦਫ਼ਤਰਾਂ 'ਚ ਕੰਮ ਤਾਂ ਹੋ ਜਾਂਦੇ ਸੀ। ਹੁਣ ਤਾਂ ਜਿਹੜੇ ਦਫ਼ਤਰ ਨੇ ਉਹ ਵੀ ਫੋਨਾਂ ਤੇ ਚੱਲਦੇ ਨੇ ਇਹਨਾਂ ਦੇ। ਜੇ ਕਿਸੇ ਦਫ਼ਤਰ ਦੇ ਵਿੱਚ ਫੋਨ ਕਿਸੇ ਅਫਸਰ ਨੂੰ ਵਗ ਜੂਗਾ ਤਾਂ ਅਫਸਰ ਸੁਣ ਲੈਣਗੇ, ਨਹੀਂ ਅਫਸਰ ਵੀ ਨਹੀਂ ਸੁਣਦੇ ਹੈਗੇ।
ਜੀਤ ਨਗਰ 'ਚ ਰਹਿੰਦੇ ਹਾਂ ਜੀ। ਪਾਣੀ ਦੇ ਬਣੀ ਬਹੁਤ ਦਿੱਕਤ ਆ ਰਹੀ ਹੈ ਜੀ। ਪਾਣੀ ਬਣੀ ਇੰਨੇ ਪਰੇਸ਼ਾਨ ਹੈ। ਅੱਜ ਵੀ 5 ਦਿਨ ਹੋ ਗਏ, ਜਮਾ ਪਾਣੀ ਦੀ ਬੂੰਦ ਤੱਕ ਨਹੀਂ ਆਈ। ਅੱਜ ਸੇਖੋਂ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਪਾਣੀ ਦਾ ਕੈਂਟਰ ਇੱਥੇ ਮੰਗਵਾ ਕੇ ਦਿੱਤਾ। ਹੁਣ ਅਸੀਂ ਉਹ ਪਾਣੀ ਭਰਾਂਗੇ ਤਾਂ ਆਪਣੇ ਬੱਚਿਆਂ ਨੂੰ ਨਵਾਵਾਂਗੇ ਤੇ ਕੱਪੜੇ ਧੋਵਾਂਗੇ, ਜਾਂ ਪਾਣੀ ਬਣੀ ਪੀਣ ਨੂੰ ਵੀ ਪਾਣੀ ਦੀ ਬੂੰਦ ਤੱਕ ਨਹੀਂ ਹੈਗੀ। ਤੁਹਾਨੂੰ ਪਤਾ ਗਰਮੀ ਦਾ ਮਹੀਨਾ, ਪਾਣੀ ਦੀ ਜ਼ਰੂਰਤ ਹਰ ਚੀਜ਼ ਵਾਸਤੇ ਚਾਹੀਦੀ ਹੈ।
ਅੱਜ 10 ਦਿਨ ਹੋ ਗਏ ਜੀ, ਪਾਣੀ ਨਹੀਂ ਆ ਰਿਹਾ ਜਮੀ। ਇੰਨੀ ਦਿੱਕਤ ਹੈ, ਬੱਚੇ ਸਕੂਲ ਜਾਣੋਂ ਵੀ ਬੈਠੇ ਆ ਘਰੇ। ਜਦੋਂ ਪਾਣੀ ਦੀ ਦਿੱਕਤ ਹੈ, ਬੱਚਿਆਂ ਦੀ ਪੜ੍ਹਾਈ ਤੇ ਪੂਰਾ ਅਸਰ ਪੈ ਰਿਹਾ ਜੀ। ਨਾਲ ਬਹੁਤ ਦਿੱਕਤ ਹੋ ਰਹੀ ਹੈ।
ਕਿ ਤੁਸੀਂ ਕਿਸੇ ਕੋਲ ਜਾ ਕੇ ਕਿਹਾ ਕਿ
ਜਾ ਕੇ ਆਏ ਆ, ਕੋਈ ਨਹੀਂ ਸੁਣਦਾ ਜੀ। ਕਈ ਵਾਰ ਗਏ ਆ, ਮਿਲਦੇ ਵੀ ਨਹੀਂ, ਕਹਿ ਦਿੰਦੇ ਹੈ ਹੀ ਨਹੀਂ ਘਰੇ।
ਕੋਈ ਸੁਣਵਾਈ ਨਹੀਂ ਹੈਗੀ। ਸਭ ਆਉਂਦੇ ਨੇ ਹੱਥ ਜੋੜ ਕੇ ਵੋਟਾਂ ਲੈਣ ਵਾਸਤੇ ਵੀ ਸਾਨੂੰ ਵੋਟ ਪਾਇਓ, ਅਸੀਂ ਤੁਹਾਡੀ ਹੈਲਪ ਕਰਾਂਗੇ। ਮੁੜ ਕੇ ਆ ਕੇ ਕੋਈ ਜਾਤ ਨਹੀਂ ਪੁੱਛਦਾ। ਅਸੀਂ ਤਾਂ ਹੁਣ ਥੱਕ ਗਏ, ਸਾਰਿਆਂ ਨੂੰ ਫਰਿਆਦਾਂ ਕਰਤੀਆਂ, ਪਾਣੀ ਦਾ ਹੱਲ ਕਰੋ, ਕੋਈ ਨਹੀਂ ਸਾਡੀ ਸੁਣਦਾ। ਜਿਹਨੂੰ ਵੀ ਕਹਿੰਦੇ ਆ, ਕਹਿੰਦੇ ਅਸੀਂ ਕੀ ਕਰੀਏ। ਬਹੁਤ ਜ਼ਿਆਦਾ ਤੰਗ ਹੋ ਰਹੇ ਆ। ਬੱਚੇ ਦੇਖੋ ਕਿੰਨੇ ਤੁਹਾਡੇ ਸਾਹਮਣੇ ਛੋਟੇ ਛੋਟੇ ਬੱਚੇ ਕਿੰਨੇ ਪਰੇਸ਼ਾਨ ਹੋ ਰਹੇ ਨੇ।
ਤੋ ਜਿਹੜੀ ਨਾਨ ਡਿਲੀਵਰੀ ਹੈ ਨਾ ਜਿਹੜੀ, ਇਹ ਇੱਕ ਮਾਮੂਲੀ, ਅੱਜ ਮੈਂ ਸੰਗਰੂਰ ਬਾਰੇ ਦੇਖ ਰਿਹਾ, ਇੱਥੇ ਬੇਸਿਕ ਸਹੂਲਤਾਂ ਦੀ ਇਕੱਲੀ ਇਹ ਤਾਂ ਚਲੋ ਤੁਹਾਡੇ ਸਾਹਮਣੇ ਸਭ ਤੋਂ ਗਿਰੀ ਹੋਈ ਗੱਲ ਹੈ। ਅਦਰਵਾਈਜ਼ ਸਫਾਈ ਦਾ ਮਾੜਾ ਹਾਲ ਹੈ, ਸੜਕਾਂ ਤੇ ਟ੍ਰੈਫਿਕ ਦਾ ਮਾੜਾ ਹਾਲ ਹੈ। ਹੱਡਾਂ ਰੋੜੀ ਸ਼ਹਿਰ ਦੇ ਵਿਚਾਲੇ ਬਣਾ ਛੱਡੀ ਹੈ। ਜਿਹੜੀਆਂ ਉਹ ਪ੍ਰੋਫੈਸਰ ਕਲੋਨੀ, ਸ਼ਿਵਮ ਕਲੋਨੀ ਹੈ, ਉੱਥੇ ਲੋਕ ਦੁਖੀ ਹੋਏ ਵੇ ਆ, ਉਹਨੇ ਕਿਰਾਏ ਤੇ ਕੋਠੀ ਲਈ ਹੈ ਤੇ ਸਾਰੇ ਕੰਮ ਛਡਵਾ ਕੇ ਉਹ ਸੜਕ ਬਣਨੀ ਸ਼ੁਰੂ ਹੋਈ ਵੀ ਹੈ। ਤੋ ਇਸ ਤਰ੍ਹਾਂ ਦੀ ਗੱਲਾਂ ਲੋਕਾਂ ਨੂੰ ਦਿਖਾਈ ਦਿੰਦੀਆਂ।